ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਟੀ ਗੁਰਸ਼ਰਨ ਕੌਰ ਨੇ ਬਹੁਤ ਹੀ ਵਧੀਆ ਇੱਕ ਪ੍ਰਾਪਤੀ ਕੀਤੀ ਹੈ। ਇਹਨਾਂ ਨੂੰ ਸਾਹਿਤ ਦਾ, ਕਵਿਤਾਵਾਂ ਦਾ ਜਿਹੜਾ ਇੱਕ ਅੰਦਰੋਂ ਰੁਝਾਨ ਸੀ, ਉਹਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ। 10 ਸਾਲ ਤੋਂ ਲਗਾਤਾਰ ਇੱਛਾ ਸੀ, ਗੁਰੂ ਬਾਣੀ 'ਚ ਰਹਿੰਦਿਆਂ, ਗੁਰੂ ਸਿਧਾਂਤ ਨਾਲ ਜੁੜਦਿਆਂ ਮਨ ਦੇ ਵਿੱਚ ਇੱਕ ਤ੍ਰਿਸ਼ਨਾ ਸੀ ਤੇ ਲਗਾਤਾਰ ਇਹਨਾਂ ਨੇ ਕੋਸ਼ਿਸ਼ ਕੀਤੀ। ਉਸ ਕੋਸ਼ਿਸ਼ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੂਰ ਪਾਇਆ, ਬਲ ਪਾਇਆ ਤੇ ਅੱਜ ਬੇਟੀ ਨੇ ਵਿਸ਼ਵ ਰਿਕਾਰਡ ਤੋੜਦਿਆਂ ਆਪਣਾ ਜਿਹੜਾ ਨਾਮ ਹੈ, ਉਹ ਇੰਡੀਆ ਦੀ ਰਿਕਾਰਡ ਬੁੱਕ 'ਚ ਦਰਜ ਕਰਵਾਇਆ। 1.5 ਮਿੰਟ ਦੇ ਵਿੱਚ ਅੱਠ ਕਵਿਤਾਵਾਂ ਲਿਖ ਕੇ ਜਿਹੜਾ ਕਿ ਵਿਸ਼ਵ ਦਾ ਰਿਕਾਰਡ ਸੀ, ਉਹ ਬੇਟੀ ਨੇ ਤੋੜਿਆ। ਸੋ ਜਿੱਥੇ ਬੇਟੀ ਗੁਰਸ਼ਰਨ ਨੂੰ ਬਹੁਤ-ਬਹੁਤ ਮੁਬਾਰਕਾਂ, ਇਹਨਾਂ ਦੇ ਪਿਤਾ ਜੀ ਸਰਦਾਰ ਜਸਵੰਤ ਸਿੰਘ ਜੀ, ਸਮੁੱਚੇ ਪਰਿਵਾਰ ਨੂੰ ਮੁਬਾਰਕਾਂ। ਅੱਜ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਆ, ਸੋ ਉੱਥੇ ਵੀ ਗੁਰੂ ਕੀ ਸੰਗਤ ਨੇ ਇਹਨਾਂ ਨੂੰ ਵਧਾਈਆਂ ਦਿੱਤੀਆਂ ਨੇ, ਸਨਮਾਨਿਤ ਕੀਤਾ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਪ੍ਰੇਰਨਾ ਸਰੋਤ ਹੈ ਸਾਡੀ ਬੱਚੀ, ਜਿਹਨੇ ਵਿਸ਼ਵ ਦੇ ਵਿੱਚ ਇੱਕ ਨਾਮ ਆਪਣਾ, ਜਿੱਥੇ ਆਪਣਾ ਨਾਮ ਰੌਸ਼ਨ ਕੀਤਾ, ਉੱਥੇ ਪੂਰੇ ਸਿੱਖ ਪੰਥ ਦਾ ਨਾਮ ਰੌਸ਼ਨ ਕੀਤਾ, ਕਿਉਂਕਿ ਪਹਿਲੀ ਗੁਰਸਿੱਖ ਅੰਮ੍ਰਿਤਧਾਰੀ ਬੱਚੀ ਨੇ ਗੁਰਸਿੱਖੀ ਲਿਬਾਸ ਦੇ ਵਿੱਚ ਇਹ ਜਿਹੜਾ ਰਿਕਾਰਡ ਪ੍ਰਾਪਤ ਕੀਤਾ ਹੈ। ਸੋ ਬਹੁਤ ਹੀ ਖੁਸ਼ੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਬੱਚਿਆਂ ਨੂੰ ਵੱਧ ਚੜ੍ਹ ਕੇ ਬਲ ਬਖਸ਼ਣ ਤੇ ਸਾਰੇ ਬੱਚੇ ਮਿਹਨਤ ਕਰਨ ਤੇ ਇਸ ਬੱਚੀ ਦੀ ਤਰ੍ਹਾਂ ਵੱਡਾ ਰਿਕਾਰਡ ਜਿਹੜਾ ਉਹ ਪੈਦਾ ਕਰਨ। ਆਹ ਜਿਹੜਾ ਇਹਨਾਂ ਨੂੰ ਸਰਟੀਫਿਕੇਟ ਮਿਲਿਆ, ਤੁਸੀਂ ਵੇਖ ਰਹੇ ਹੋਵੋਗੇ ਇੰਡੀਆ ਬੁੱਕ ਆਫ ਰਿਕਾਰਡਸ ਦਾ, ਔਰ ਇਧਰਲੇ ਬੰਨੇ ਵੀ ਹੈ। ਸੋ ਬਹੁਤ ਹੀ ਜਿਹੜਾ ਮਾਣ ਮਹਿਸੂਸ ਹੋ ਰਿਹਾ। ਬੇਟੀ ਹੁਣ ਆਪਣੇ ਵਿਚਾਰ ਵੀ ਤੁਹਾਡੇ ਨਾਲ ਜ਼ਰੂਰ ਸਾਂਝੇ ਕਰੇਗੀ।
ਜੀ, ਮੈਂ ਗੁਰਸ਼ਰਨ ਕੌਰ, I'm a IBR achiever ਤੇ ਮੇਰੀ ਉਮਰ ਇਸ ਸਮੇਂ 19 ਸਾਲ ਹੈ। ਮੈਂ ਜਿਹੜਾ ਇੰਡੀਆ ਬੁੱਕ ਆਫ ਰੈਕੋਰਡਸ 'ਚ ਆਪਣਾ ਨਾਮ ਦਰਜ ਕਰਵਾਇਆ ਹੈ, I am a first teenager Sikh Baptist girl, I am a first Baptist Sikh girl of the world ਜਿਸਨੇ ਇਹ ਆਪਣਾ ਨਾਮ ਜਿਹੜਾ ਇੰਡੀਆ ਬੁੱਕ ਆਫ ਰੈਕੋਰਡਸ 'ਚ ਇਸ ਆਧਾਰ ਤੇ ਦਰਜ ਕਰਵਾਇਆ ਹੈ ਕਿ ਪੰਜਾਬੀ ਲਿਟਰੇਚਰ ਵਿੱਚ ਮੈਂ ਪਹਿਲੀ ਸਿੱਖ ਲੜਕੀ ਹਾਂ ਜਿਸਨੇ ਇਹ ਰਿਕਾਰਡ ਬਣਾਇਆ ਹੈ ਕਿ 1.5 ਮਿੰਟ ਵਿੱਚ ਅੱਠ ਸਵੈ ਰਚਿਤ ਕਵਿਤਾਵਾਂ ਲਿਖੀਆਂ ਨੇ। ਪਹਿਲਾਂ ਇਹ ਵਿਸ਼ਵ ਤੌਰ ਤੇ ਇੱਕ ਰਿਕਾਰਡ ਬਣਾਇਆ ਗਿਆ ਸੀ 2 ਮਿੰਟ ਵਿੱਚ ਪੰਜ ਕਵਿਤਾਵਾਂ ਲਿਖਣ ਦਾ, ਜਿਹੜੀਆਂ ਕਿ ਸਵੈ ਰਚਿਤ ਕਵਿਤਾਵਾਂ ਸਨ। Then ਮੈਂ ਇਸ ਤੋਂ ਬਾਅਦ ਇਹ ਡਿਸਾਈਡ ਕੀਤਾ ਸੀ ਕਿ ਮੈਂ ਇਸ ਰਿਕਾਰਡ ਨੂੰ ਇੱਕ ਦਿਨ ਬ੍ਰੇਕ ਡਾਊਨ ਕਰਾਂਗੀ। Then I was start my practice and now finally I got my name in India Book of Records. ਤੇ ਇਹ ਤੁਸੀਂ ਸਭ ਨੇ, ਜਿਸ ਤਰ੍ਹਾਂ ਕਿ ਅੰਕਲ ਜੀ ਨੇ ਆਪ ਸਭ ਨੂੰ ਦੱਸ ਹੀ ਦਿੱਤਾ ਹੈ ਕਿ ਬਹੁਤ ਵਿਸਥਾਰ ਸਹਿਤ ਇਹ ਮੇਰੀ ਮਿਹਨਤ 2014 ਤੋਂ ਜਾਰੀ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਆਪ ਸਭ ਸੰਗਤ ਦੀ ਕਿਰਪਾ ਨਾਲ ਜਿਹੜੀ ਹੈ ਇਹ ਜਿਹੜਾ ਨਾਮ ਮੇਰਾ ਦਰਜ ਹੋਇਆ। 2025 ਵਿੱਚ ਮੈਨੂੰ ਫਾਈਨਲ ਕਾਲ ਆਈ ਹੈ IBR ਤੋਂ ਤੇ 29 ਜੁਲਾਈ 2025 ਨੂੰ ਮੈਨੂੰ ਕਨਫਰਮੇਸ਼ਨ ਈਮੇਲ ਆਉਂਦੀ ਹੈ ਤੇ ਉਸ ਤੋਂ ਬਾਅਦ ਮੈਨੂੰ ਜਿਹੜਾ ਆਪਣਾ ਅਚੀਵਰਸ ਪੈਕ ਹੈ 26 ਅਗਸਤ ਨੂੰ ਪ੍ਰਾਪਤ ਹੁੰਦਾ ਹੈ ਤੇ then ਇਸ ਤੋਂ ਬਾਅਦ ਮੈਂ ਸਭ ਤੋਂ ਜ਼ਿਆਦਾ ਖੁਸ਼ ਇਸ ਲਈ ਹਾਂ ਕਿ ਗੁਰੂ ਸਾਹਿਬ ਨੇ ਇਹ ਮਿਹਰ ਕੀਤੀ ਕਿ ਮੈਂ ਵਿਸ਼ਵ ਦੀ ਪਹਿਲੀ ਸਿੱਖ ਅੰਮ੍ਰਿਤਧਾਰੀ ਕੁੜੀ ਹਾਂ ਜਿਸ ਨੇ ਇਹ ਰਿਕਾਰਡ ਬਣਾਇਆ ਹੈਗਾ। ਤੇ ਪ੍ਰਮਾਤਮਾ ਮਿਹਰ ਕਰੇ, ਪੰਜਾਬ ਦੀ ਧਰਤ ਲਈ ਹੋਰ ਐਸੇ ਕਾਰਜ ਕਰ ਸਕਾਂ ਤੇ ਇਸ ਧਰਤ ਨੂੰ ਮੇਰੇ ਤੇ ਮਾਣ ਹੋ ਸਕੇ ਕਿ ਗੁਰਸ਼ਰਨ ਕੌਰ ਨੇ ਇੱਥੇ ਜਨਮ ਲਿਆ ਤਾਂ ਸ਼ਾਇਦ ਉਹਦਾ ਕੋਈ ਮੋਟਿਵ ਸੀ। ਈਵਨ ਜੋ ਵੀ ਇਨਸਾਨ ਦੁਨੀਆ ਤੇ ਆ ਰਿਹਾ ਹੈ, ਹਰੇਕ ਦਾ ਇੱਕ ਮੋਟਿਵ ਹੈ। ਗੁਰੂ ਸਾਹਿਬ ਕੁਝ ਵੀ ਚੀਜ਼ ਵਿਅਰਥ ਨਹੀਂ ਬਣਾ ਰਹੇ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਆਪਣੇ ਮੋਟਿਵ ਨੂੰ ਪਛਾਣੀਏ, ਉਸ ਲਈ ਮਿਹਨਤ ਕਰੀਏ ਤੇ ਹਾਰਡ ਵਰਕ ਕਰਕੇ ਆਪਣੇ ਜਿਹੜੇ ਸੁਪਨਿਆਂ ਨੂੰ ਸਾਕਾਰ ਕਰੀਏ। ਮੁਸ਼ਕਿਲਾਂ ਤੋਂ ਬਿਲਕੁਲ ਨਾ ਡਰੀਏ। ਇੱਕ ਅਮਰੀਕਨ ਰਾਈਟਰ ਲਿਖਦਾ ਹੈ, "Challenge your limits, don't limit your challenge." ਇਸ ਲਈ ਜ਼ਰੂਰਤ ਹੈ ਕਿ ਆਪਾਂ ਆਪਣੇ ਚੈਲੰਜ ਨੂੰ ਚੈਲੰਜ ਕਰ ਲਈਏ ਕਿ ਮੈਂ ਕਦੇ ਵੀ ਮੁਸੀਬਤਾਂ ਤੋਂ ਨਹੀਂ ਡਰਦਾ। ਤੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਪੋਜ਼ਿਟਿਵ ਰਹਿਣ ਦਾ ਜਿਹੜਾ ਉਪਦੇਸ਼ ਦਿੱਤਾ ਹੈਗਾ। ਤੇ
ਜਿੱਥੇ ਬੇਟੀ ਗੁਰਸ਼ਰਨ ਨੇ ਨਾ ਐਡਾ ਵੱਡਾ ਮਾਣ ਪ੍ਰਾਪਤ ਕੀਤਾ ਹੈ ਕਿ ਵਿਸ਼ਵ ਦਾ ਰਿਕਾਰਡ ਤੋੜਦਿਆਂ ਆਪਣਾ ਨਾਮ ਜਿਹੜਾ ਹੈ ਉਹ ਵਿਸ਼ਵ ਦੀ ਰਿਕਾਰਡ ਬੁੱਕ ਦੇ ਵਿੱਚ ਦਰਜ ਕਰਵਾਇਆ ਹੈ, ਇੰਡੀਆ ਦੀ ਰਿਕਾਰਡ ਬੁੱਕ 'ਚ ਦਰਜ ਕਰਵਾਇਆ ਹੈ। ਉੱਥੇ ਸਭ ਤੋਂ ਵੱਡੀ ਇਹਨਾਂ ਦੀ ਇੱਕ ਇਮੋਸ਼ਨਲ ਕਹਾਣੀ ਇਹ ਵੀ ਹੈਗੀ ਹੈ ਕਿ ਜਿਸ ਪਿੰਡ ਨੂੰ ਇਹ ਬਿਲੋਂਗ ਕਰਦੀ ਹੈ, ਉਹ ਪਿੰਡ ਹੁਣ ਵੀ ਹੜ੍ਹਾਂ ਦੀ ਮਾਰ ਹੇਠ ਹੈ, ਫਿਰੋਜ਼ਪੁਰ ਦਾ ਇੱਕ ਪਿੰਡ ਬੰਡਾਲਾ। ਤੇ ਜਦੋਂ ਇਹ ਜੰਮੀ ਪਲੀ ਹੈ, ਉਦੋਂ ਤੋਂ ਲੈ ਕੇ ਲਗਾਤਾਰ ਇਹਨਾਂ ਦੇ ਆਲੇ ਦੁਆਲੇ, ਇਹਨਾਂ ਦੇ ਘਰ ਦੇ ਆਲੇ ਦੁਆਲੇ ਸਿਰਫ ਪਾਣੀ ਪਾਣੀ ਦਿਸਦਾ ਹੈ। ਤੇ ਅੱਜ ਵੀ ਇਹਨਾਂ ਦਾ ਪਿੰਡ ਜਿਹੜਾ ਹੈ ਉਹ ਪਾਣੀ ਨਾਲ ਪੂਰੀ ਤੌਰ ਤੇ ਘਿਰਿਆ ਹੋਇਆ ਹੈ। ਇਹਨਾਂ ਦੀ ਜਿਹੜੀ ਫਸਲ ਹੈ ਉਹ ਵੀ ਮਾਰੀ ਜਾ ਚੁੱਕੀ ਹੈ। ਜੀ ਵੀ ਜਿਹੜੇ ਘਰੋਂ ਬੇਘਰ ਹੋ ਕੇ 10-12 ਦਿਨ ਪਾਸੇ ਲਾ ਕੇ ਜਾ ਚੁੱਕੇ ਨੇ। ਪਰ ਗੱਲ ਇਹ ਹੈ ਕਿ ਇਹਦਾ ਜਿਹੜਾ ਨਿਸ਼ਚਾ ਹੈ, ਜਿਵੇਂ ਸਿੱਖ ਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ, "ਨਿਸ਼ਚੈ ਕਰ ਆਪਣੀ ਜੀਤ ਕਰੂੰ", ਉਹ ਇਹਦਾ ਨਿਸ਼ਚਾ ਪੱਕਾ ਹੈ, ਇਸ ਗੱਲੋਂ ਪਰਪੱਕ ਹੈ ਕਿ ਇੰਨੀ ਵੱਡੀ ਹਰ ਵਾਰੀ ਮਾਰ ਪੈਂਦੀ ਹੈ ਤੇ ਮਾਪੇ ਜਿਹੜੇ ਆ ਉਹ ਆਪਦਾ ਇਹਦੀ ਸਟੱਡੀ ਬਾਰੇ ਬਹੁਤ ਚਿੰਤਤ ਨੇ ਤੇ ਇਹਦੀ ਸਟੱਡੀ ਜਿਹੜੀ ਉਹ ਕਰਵਾ ਰਹੇ ਨੇ। ਬਾਕੀ ਜਿਹੜੀ ਗੱਲ ਹੈ ਉਹ ਗੁਰਸ਼ਰਨ ਆਪਦੇ ਮੂੰਹੋਂ ਦੱਸੇਗੀ, ਇਹਦਾ ਸੁਪਨਾ ਅਗਲਾ ਕੀ ਹੈਗਾ।
ਜੀ ਸਰ, ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਕਿ ਅੰਕਲ ਜੀ ਨੇ ਆਪ ਸਭ ਨੂੰ ਦੱਸ ਹੀ ਦਿੱਤਾ ਹੈਗਾ ਕਿ ਜੋ ਮੇਰਾ ਪਿੰਡ ਹੈ ਬੰਡਾਲਾ, ਉਹ ਹਰੇਕ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਆਉਂਦਾ ਹੈ, ਜਿੱਥੇ ਬਿਆਸ ਤੇ ਸਤਲੁਜ ਦਾ ਸੰਗਮ ਹੋ ਕੇ ਆਉਂਦਾ ਹੈਗਾ। ਤੇ ਦੋ ਦਰਿਆਵਾਂ ਦਾ ਪਾਣੀ ਹੈ, ਜਿਸ ਵਿੱਚ ਹਰੇਕ ਸਾਲ ਹੀ, ਜਦੋਂ ਤੋਂ ਮੈਂ ਹੁਣ ਤੱਕ ਸੁਰਤ ਸੰਭਾਲੀ ਹੈ, ਤਕਰੀਬਨ 5 ਸਾਲ ਦੀ ਉਮਰ ਤੋਂ ਲੈ ਕੇ ਅੱਜ ਮੇਰੀ ਉਮਰ 19 ਸਾਲ ਹੈ, ਤਾਂ ਇਹਨਾਂ ਸਾਰੇ ਸਾਲਾਂ ਵਿੱਚ ਕੋਈ ਵੀ ਮੈਨੂੰ ਲੱਗਦਾ ਨਹੀਂ ਐਸਾ ਸਾਲ ਗਿਆ ਸੀ ਜਿਸ ਸਾਲ ਅਸੀਂ ਹੜ੍ਹਾਂ ਦੀ ਮਾਰ ਤੋਂ ਬਚੇ ਹੋਈਏ, ਜਾਂ ਫਿਰ ਜਿਸ ਸਾਲ ਮੇਰੇ ਬਚਪਨ ਵਿੱਚ ਨੰਨ੍ਹੇ ਮਨ ਅੰਦਰ ਇਹ ਖਿਆਲ ਨਾ ਆਇਆ ਹੋਵੇ ਕਿ ਹੁਣ ਤਾਂ ਡੁੱਬ ਜਾਣਾ ਅਸੀਂ, ਹੁਣ ਨਹੀਂ ਬਚਦੀ, ਗੁਰਸ਼ਰਨ ਕੁਰੇ, ਸੁਪਨੇ ਤਿਆਗ ਦੇ ਤੇ ਇਹ ਕੰਮ ਕਰ ਕਿ ਇੱਥੇ ਜਾਂ ਤਾਂ ਜੀਵਨ ਗੁਜ਼ਾਰ ਜਾਂ ਫਿਰ ਸੁਪਨੇ ਮਾਰ। ਪਰ ਮੈਂ ਇਹਨਾਂ ਸੁਪਨਿਆਂ ਨੂੰ ਮਰਨ ਨਹੀਂ ਦੇਣਾ ਚਾਹੁੰਦੀ। ਮੈਂ ਆਪਣੇ ਬਾਪ ਸਰਦਾਰ ਜਸਵੰਤ ਸਿੰਘ ਜੀ ਦੀ ਉਸ ਆਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ, ਜੋ ਆਸ ਉਹਨਾਂ ਨੇ ਪਾਲ ਕੇ ਮੈਨੂੰ ਇੱਕ ਦਿਨ ਥਾਪੜਾ ਦਿੱਤਾ ਸੀ ਕਿ ਮੇਰੀ ਬੇਟੀ ਇੱਕ ਦਿਨ ਬਹੁਤ ਵੱਡਾ ਕੁਝ ਕਰੇਗੀ। ਤੇ ਮੈਂ ਤਕਰੀਬਨ ਹੀ ਮੈਨੂੰ ਲੱਗਦਾ ਹੈ ਕਿ ਮੇਰੇ ਪਿੰਡ ਨੇ ਬਹੁਤ ਵਾਰ ਗੁਜ਼ਾਰਿਸ਼ਾਂ ਕਰ ਦਿੱਤੀਆਂ ਸਰਕਾਰਾਂ ਨੂੰ ਤੇ ਜਿਹੜਾ ਵੀ ਐਡਮਿਨਿਸਟ੍ਰੇਸ਼ਨ ਹੈ ਉਸ ਨੂੰ, ਤੇ ਫਿਰ ਵੀ ਕੋਈ ਸੁਧਾਰ ਨਹੀਂ ਹੈਗੇ। ਸੋ ਹੁਣ ਮੈਂ ਇਹ ਨਿਸ਼ਚਾ ਖੁਦ ਹੀ ਕੀਤਾ ਹੈ ਕਿ ਇਹ ਬੀੜ ਸੰਭਾਲਣ ਦਾ, ਇਹ ਜਿਹੜਾ ਕੰਮ ਸੰਭਾਲਣ ਦਾ ਕੰਮ ਜਿਹੜਾ ਜ਼ਿੰਮਾ ਹੈ, ਗੁਰੂ ਸਾਹਿਬ ਨੇ ਗੁਰਸ਼ਰਨ ਕੌਰ ਦੇ ਜ਼ਿੰਮੇ ਲਾਇਆ ਹੈ। ਤੇ ਹੁਣ ਅਪੀਲਾਂ ਤੋਂ ਛੱਡ ਗੁਰਸ਼ਰਨ ਕੌਰ ਪ੍ਰੋਟੈਸਟ ਕਰੇਗੀ, ਜ਼ਿੰਦਗੀ ਦਾ ਪ੍ਰੋਟੈਸਟ, ਜਿਸ ਵਿੱਚ I think and I believe, not think, I believe that ਕਿ ਮੈਂ ਹੁਣ ਐਡਮਿਨਿਸਟ੍ਰੇਟਿਵ ਬਲਾਕ 'ਚ ਜਾ ਕੇ ਖੁਦ ਹੀ ਕਾਰਜ ਕਰਾਂਗੀ। Maybe district magistrate, district collector ਦੀ ਪੋਸਟ ਤੇ ਬੈਠ ਕੇ ਇਹਨਾਂ ਕੰਮਾਂ ਨੂੰ ਸੁਧਾਰ ਕਰਾਂਗੀ। And God bless me with my all the ambitions, ਤੇ ਉਹ ਵੀ ਟਰੂ ਸਾਬਿਤ ਹੋ ਜਾਣ ਇੱਕ ਦਿਨ, ਤੇ ਮੈਂ Prime Minister of India, President of India, ਸਾਬਤ ਸੂਰਤ ਪ੍ਰੈਜ਼ੀਡੈਂਟ ਆਫ ਇੰਡੀਆ ਬਣ ਕੇ ਨਿੱਤਰਾਂ ਮੈਦਾਨ ਵਿੱਚ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਾਂ, ਜਿੱਥੇ ਮੈਂ ਦਬ ਕੇ ਰਹਿ ਗਈ, ਜਿੱਥੇ ਮੈਂ ਬਚਪਨ ਗੁਜ਼ਾਰਿਆ, ਜਿੱਥੇ ਬੱਸ ਵੀ ਨਹੀਂ ਸੀ ਆਉਂਦੀ ਹੁੰਦੀ। ਮੈਂ ਆਪਣੀ ਦਾਦੀ ਜੀ ਨਾਲ ਬਾਬਾ ਵੀਰ ਸਿੰਘ ਪਬਲਿਕ ਸਕੂਲ ਦੇ ਮੋੜ ਤੋਂ ਜਿਸ ਦਿਨ ਮੁੜ ਕੇ ਆਈ ਸੀ, ਉਸ ਦਿਨ ਮੈਂ ਨਿਸ਼ਚਾ ਕੀਤਾ ਸੀ, ਗੁਰਸ਼ਰਨ, ਇੱਥੇ ਬੱਸ ਨਹੀਂ, ਇੱਥੇ ਜਹਾਜ਼ ਆਇਆ ਕਰਨਗੇ ਇੱਕ ਦਿਨ, ਤੂੰ ਬੰਡਾਲੇ ਨੂੰ ਇੰਨਾ ਅੱਗੇ ਲੈ ਕੇ ਜਾਣਾ। ਇਸ ਲਈ ਮੈਂ ਆਪਣੇ ਨਾਮ ਨਾਲ ਬੰਡਾਲੇ ਦਾ ਨਾਮ ਜੋੜਿਆ ਹੈ। ਈਵਨ ਮੇਰੀ ਜੋ ਬੁੱਕ ਪਬਲਿਸ਼ ਹੋਈ ਹੈ, ਉੱਥੇ ਵੀ ਮੈਂ ਗੁਰਸ਼ਰਨ ਕੌਰ ਵਿਰਕ ਨਹੀਂ, ਗੁਰਸ਼ਰਨ ਕੌਰ ਬੰਡਾਲਾ ਲਿਖਦੀ ਹਾਂ, ਕਿਉਂਕਿ ਬੰਡਾਲਾ ਮੇਰੀ ਪਹਿਚਾਣ ਹੈ, ਜਿਸ ਨੂੰ ਮੈਂ ਅੱਗੇ ਲੈ ਕੇ ਜਾਣਾ ਹੈ। ਗੁਰਸ਼ਰਨ ਕੌਰ ਨਾ ਜਾਏ, ਪਰ
ਬੰਡਾਲਾ ਪਿੰਡ ਨੂੰ ਇੱਕ ਬਾਦਲ ਸਾਹਿਬ ਨੇ ਵੀ ਵੱਡੀ ਪਛਾਣ ਦਿੱਤੀ ਹੈ, ਪਤਾ ਹੈ?
No, I skip that.
ਜਿਹੜਾ ਪੁਲ ਬਣਿਆ।
ਜੀ, ਜੀ।
ਇਸ ਪੁਲ ਕਰਕੇ ਬੰਡਾਲਾ ਪਿੰਡ ਦਾ ਨਾਮ ਪੂਰੇ ਵਿਸ਼ਵ ਪੱਧਰ ਤੇ ਗਿਆ। ਔਰ ਜਿਹੜੀ ਬੇਟਾ ਤੁਸੀਂ ਕਹਿ ਰਹੇ ਬੱਸ ਨਹੀਂ ਆਉਂਦੀ, ਜਦੋਂ ਦਾ ਬਾਦਲ ਸਾਹਿਬ ਨੇ ਪੁਲ ਬਣਾ ਕੇ ਦਿੱਤਾ, ਉਦੋਂ ਬਾਅਦ ਇੱਧਰ ਰੌਣਕਾਂ ਹੀ ਲੱਗ ਗਈਆਂ।
ਉਸ ਤੋਂ ਬਾਅਦ ਆਉਣ ਲੱਗੀ ਹੈ ਨਾ, ਉਸ ਤੋਂ ਬਾਅਦ ਆਉਣ ਲੱਗੀ ਹੈ।
ਉਸ ਤੋਂ ਬਾਅਦ।
ਜਦੋਂ ਮੈਂ 4th 5th standard ਚ ਸੀ, I think I was in my first standard, then it was not any vehicle of transport, not any means of transport there. ਤੇ ਮੈਂ ਉਦੋਂ ਇਹ ਚੀਜ਼ ਸੋਚੀ ਸੀ। ਅੱਜ ਵੀ ਮੈਂ ਬੰਡਾਲੇ ਦਾ ਕਿਤੇ ਨਾਮ ਬਾਹਰ ਜਾ ਕੇ ਜਦੋਂ ਲੈਂਦੀ ਹਾਂ ਤਾਂ ਇਹ ਕਹਿੰਦੇ, ਇਹ ਕਿੱਥੇ ਕੁ ਰਹਿ ਜਾਂਦਾ ਹੈ? ਮੈਨੂੰ ਇਹ ਨਾ ਦੱਸਣਾ ਪਵੇ ਕਿਤੇ ਕਿ ਬੰਡਾਲਾ ਕਿੱਥੇ ਰਹਿ ਗਿਆ, ਦੁਨੀਆ ਜਾਣਦੀ ਹੋਵੇ ਵੀ ਬੰਡਾਲਾ ਉੱਥੇ ਹੈ, ਜਿੱਥੇ ਗੁਰਸ਼ਰਨ ਹੈ ਉੱਥੇ ਬੰਡਾਲਾ ਨਾਲ ਹੀ ਜਾਂਦਾ ਹੈ ਉਹਦੇ, ਤੇ ਬੰਡਾਲੇ ਦੀ ਇੰਨੀ ਵੱਡੀ ਪਹਿਚਾਣ ਬਣੀ ਇੱਕ ਦਿਨ।
Thank you.
Thank you so much. Most welcome.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਟੀ ਗੁਰਸ਼ਰਨ ਕੌਰ ਨੇ ਬਹੁਤ ਹੀ ਵਧੀਆ ਇੱਕ ਪ੍ਰਾਪਤੀ ਕੀਤੀ ਹੈ।